ਬਾਬਾ ਜੀ, ਅਰਸ਼ਾਦ ਸੰਧੂ ਸਾਹਿਬ ਕੰਗਣਪੁਰ ਵਾਲੇ ਨਜ਼ਮ ਲਿਖਦੇ ਨੇ ਮੱਤ।
ਵਾਹ, ਮੱਤ ਲੈ ਲਈਏ ਤੇ ਚੰਗੀ ਹੁੰਦੀ ਏ।
ਬਿਲਕੁਲ ਜੀ, ਮੱਤ ਤੇ ਵਾਕਈ ਚੰਗੀ ਹੁੰਦੀ। ਤੇ ਲਿਖਦੇ ਨੇ ਭਈ, ਮੇਰਾ ਆਖਾ ਮੰਨ ਲੈ ਪੁੱਤਰਾ, ਹਰ ਗੱਲ ਪੱਲੇ ਬੰਨ੍ਹ ਲੈ ਪੁੱਤਰਾ, ਮੋੜਾਂ ਵਾਲੀ ਰਾਹ ਨਹੀਂ ਚੰਗੀ, ਨਿੱਤ ਬਗਾਨੀ ਚਾਹ ਨਹੀਂ ਚੰਗੀ।
ਚੰਗਾ ਰਵੇਂਗਾ। ਆਪਣੇ ਘਰ ਪਕਾ ਲੈ।
ਤੇ ਦੱਬ ਜਵਾਈ ਸਰ ਤੋਂ ਬਚੀਏ, ਮਰਦੋਂ ਖਾਲੀ ਘਰ ਤੋਂ ਬਚੀਏ।
ਬਚੀਏ, ਵਾਕਈ ਸਹੀ ਏ।
ਇਹ ਗੱਲਾਂ ਜੇ ਭੁੱਲ ਜਾਵੇਂਗਾ ਪੁੱਤਰਾ, ਜੱਗ ਤੇ ਰੁੱਲ ਜਾਵੇਂਗਾ।
ਵਾਕਈ ਰੁੱਲ ਜਾਏਗਾ।
ਤੇ ਹਰ ਵੇਲੇ ਦੀ ਲਾਰ ਨਹੀਂ ਚੰਗੀ, ਅੱਗ ਤੇ ਮੰਗਵੀਂ ਕਾਰ ਨਹੀਂ ਚੰਗੀ।
ਵਾਕਈ ਨਹੀਂ।
ਅਸਲੋਂ ਹੌਲਾ ਦਿਲ ਨਹੀਂ ਚੰਗਾ, ਬਹੁਤਾ ਵੱਡਾ ਤਿਲ ਨਹੀਂ ਚੰਗਾ।
ਚੰਗਾ।
ਬਹੁਤੀ ਖਿਲਰੀ ਵੱਲ ਨਹੀਂ ਚੰਗੀ।
ਹਾਂਜੀ।
ਉਹ ਕੰਡੋਂ ਪਿੱਛੇ ਗੱਲ ਨਹੀਂ ਚੰਗੀ।
ਚੰਗੀ, ਚੁਗਲੀ।
ਅੰਨ੍ਹੇ ਵਾਹੀ ਡੀਕ ਨਹੀਂ ਚੰਗੀ, ਗੂੰਗੀ ਬੋਲੀ ਚੀਕ ਨਹੀਂ ਚੰਗੀ।
ਚੰਗੀ।
ਇਹ ਗੱਲਾਂ ਜੇ ਭੁੱਲ ਜਾਵੇਂਗਾ ਪੁੱਤਰਾ, ਜੱਗ ਤੇ ਰੁੱਲ ਜਾਵੇਂਗਾ।
ਵਾਕਈ ਰੁੱਲ ਜਾ।
ਤੇ ਤਿੜਕੇ ਮਾਰੀ ਛਾਲ ਨਹੀਂ ਚੰਗੀ।
ਹਾਂਜੀ, ਲੱਤ
ਬਹੁਤੀ ਲੰਮੀ ਕਾਲ ਨਹੀਂ ਚੰਗੀ।
ਹਾਂਜੀ।
ਰੁੱਖਾਂ ਥੱਲੇ ਮੱਚ ਨਹੀਂ ਚੰਗਾ, ਢੇਰ ਫਸਾਦੀ ਸੱਚ ਨਹੀਂ ਚੰਗਾ।
ਵਾਕਈ ਚੰਗੀ।
ਬੇਕਦਰੇ ਦੀ ਖੋਹ ਨਹੀਂ ਚੰਗੀ, ਬਦੋ ਬਦੀ ਦੀ ਮੋਹ ਨਹੀਂ ਚੰਗੀ।
ਚੰਗੀ।
ਤੇ ਕੱਖਾਂ ਨੇੜੇ ਅੱਗ ਨਹੀਂ ਚੰਗੀ, ਸਿਰ ਤੋਂ ਭਾਰੀ ਪੱਗ ਨਹੀਂ ਚੰਗੀ।
ਵਾਹ ਬਈ ਵਾਹ।
ਇਹ ਗੱਲਾਂ ਜੇ ਭੁੱਲ ਜਾਵੇਂਗਾ ਪੁੱਤਰਾ, ਜੱਗ ਤੇ ਰੁੱਲ ਜਾਵੇਂਗਾ।
ਵਾਹ ਬਈ ਵਾਹ।
ਉਸ ਤੋਂ ਪਿੱਛੇ ਹੋਰ ਨੂੰ ਫੜੀਏ, ਉਹ ਪਹਿਲਾਂ ਘਰ ਦੇ ਚੋਰ ਨੂੰ ਫੜੀਏ।
ਹਾਂਜੀ। ਕਿਹੜਾ
ਤੇ ਕਰਨੀ ਨਿੱਤ ਅਖੀਰ ਨਹੀਂ ਚੰਗੀ, ਓਏ ਕੁੱਤਿਆਂ ਅੱਗੇ ਖੀਰ ਨਹੀਂ ਚੰਗੀ। ਲੜ ਕੇ ਕੀਤੀ ਵੰਡ ਨਹੀਂ ਚੰਗੀ, ਲੂਣ ਦੇ ਨੇੜੇ ਖੰਡ ਨਹੀਂ ਚੰਗੀ। ਹਰ ਭਾਂਡੇ ਨੂੰ ਬੋਹੜ ਨਹੀਂ ਚੰਗਾ, ਅੰਦਰ ਲੁਕਿਆ ਕੋਹੜ ਨਹੀਂ ਚੰਗਾ।
ਵਾਹ ਬਈ ਵਾਹ।
ਇਹ ਗੱਲਾਂ ਜੇ ਭੁੱਲ ਜਾਵੇਂਗਾ ਪੁੱਤਰਾ, ਜੱਗ ਤੇ ਰੁੱਲ ਜਾਵੇਂਗਾ।
ਵਾਕਈ ਰੁੱਲ ਜਾਵੇ।
ਤੇ ਢਿੱਲ ਵਿਹੜੇ ਨੂੰ ਰੋੜ ਏ ਕਰਦੀ, ਢਿੱਲ ਈ ਝੁੱਗਾ ਚੌੜ ਏ ਕਰਦੀ।
ਵਾਕਈ ਕਰਦੀ।
ਮੰਗਵੀਂ ਸੋਚ ਤੇ ਚੁੱਕ ਨਹੀਂ ਚੰਗੀ, ਸੁੱਟ ਕੇ ਚਟਣੀ ਥੁੱਕ ਨਹੀਂ ਚੰਗੀ।
ਚੰਗੀ, ਉਹ ਇਨਸਾਨ ਹੀ ਨਹੀਂ ਜਿਹੜਾ।
ਤੇ ਟੁੱਟਵੇਂ ਖੁੱਟਵੇਂ ਪੰਧ ਤੋਂ ਬਚੀਏ, ਉਲਰੀ ਪੁਲਰੀ ਕੰਧ ਤੋਂ ਬਚੀਏ।
ਮਤ ਡਿੱਗ ਪਵੇ।
ਇਹ ਗੱਲਾਂ ਜੇ ਭੁੱਲ ਜਾਵੇਂਗਾ ਪੁੱਤਰਾ, ਜੱਗ ਤੇ ਰੁੱਲ ਜਾਵੇਂਗਾ।
ਕਿਆ ਬਾਤ ਹੈ।
ਤੇ ਕੱਚੀ ਪਿੱਲ- ਕੱਚੀ ਪਿੱਲੀ ਰੁੱਤ ਨਹੀਂ ਚੰਗੀ।
ਨਹੀਂ ਚੰਗੀ।
ਕੱਚੀ ਪਿੱਲੀ ਰੁੱਤ ਨਹੀਂ ਚੰਗੀ, ਸਭ ਨੂੰ ਦਿਸਦੀ ਗੁੱਤ ਨਹੀਂ ਚੰਗੀ।
ਨਹੀਂ ਚੰਗੀ, ਹਾਂਜੀ।
ਅੱਖਾਂ ਦੇ ਵਿੱਚ ਕਹਿਰ ਨਹੀਂ ਚੰਗਾ, ਜਿੱਭ ਵਿੱਚ ਭਰਿਆ ਜ਼ਹਿਰ ਨਹੀਂ ਚੰਗਾ।
ਵਾਹ।
ਤੂੰ ਤੂੰ ਤੇ ਤਕਰਾਰ ਨਹੀਂ ਚੰਗੀ, ਹੱਟ ਤੇ ਬੈਠੀ ਨਾਰ ਨਹੀਂ ਚੰਗੀ।
ਉਹ ਭੈੜੀ ਹੁੰਦੀ ਹੈ।
ਇਹ ਗੱਲਾਂ ਜੇ ਭੁੱਲ ਜਾਵੇਂਗਾ ਪੁੱਤਰਾ, ਜੱਗ ਤੇ ਰੁੱਲ ਜਾਵੇਂਗਾ।
ਵਾਹ ਬਈ ਵਾਹ।
ਤੇ ਖਾਲ ਨੂੰ ਥਾਂ ਥਾਂ ਰੋਣ ਨਹੀਂ ਚੰਗੀ।
ਹਾਂਜੀ।
ਉਹ ਵੱਖਰੀ ਵੱਖਰੀ ਤੌਣ ਨਹੀਂ ਚੰਗੀ।
ਚੰਗੀ।
ਸਾਵਣ ਭਾਦੋਂ ਧੁੱਪ ਨਹੀਂ ਚੰਗੀ।
ਹਾਂਜੀ।
ਮੌਤਾਂ ਵਰਗੀ ਚੁੱਪ ਨਹੀਂ ਚੰਗੀ।
ਚੰਗੀ, ਵਾਕਈ।
ਐਵੇਂ ਕਰਨੀ ਚੋਟ ਨਹੀਂ ਚੰਗੀ।
ਜੀ।
ਉਹ ਕਿਸੇ ਵੀ ਸ਼ੈ ਵਿੱਚ ਖੋਟ ਨਹੀਂ ਚੰਗੀ। ਰਸਤੇ ਦੇ ਵਿੱਚ ਬੇਰ ਨਹੀਂ ਚੰਗੀ, ਸੁਲ੍ਹਾ ਚ ਕਰਨੀ ਦੇਰ ਨਹੀਂ ਚੰਗੀ।
ਝਟ ਪਟ ਕਰ ਲੋ ਸੁਲ੍ਹਾ।
ਤੇ ਬਿਨਾਂ ਰਾਗ ਤੋਂ ਸੁਰ ਨਹੀਂ ਚੰਗੀ।
ਹਾਂਜੀ।
ਬਿਨਾਂ ਰਾਗ ਤੋਂ ਸੁਰ ਨਹੀਂ ਚੰਗੀ, ਬਹੁਤੀ ਵੀ ਚੁਰ ਚੁਰ ਨਹੀਂ ਚੰਗੀ।
ਹਾਂਜੀ।
ਇਹ ਗੱਲਾਂ ਜੇ ਭੁੱਲ ਜਾਵੇਂਗਾ, ਪੁੱਤਰਾ ਜੱਗ ਤੇ ਰੁੱਲ ਜਾਵੇਂਗਾ।
ਪੁੱਤਰਾ ਤੇ ਵਾਹ ਜੀ।
ਪੁੱਤਰਾ ਜੱਗ ਤੇ ਰੁੱਲ ਜਾਵੇਂਗਾ।
ਵਾਹ ਬਈ।
ਸੋ ਅਗਰ ਇਹ ਨਜ਼ਮ ਅੱਛੀ ਲੱਗੇ ਤੇ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਿਆ ਜੇ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਜੇ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਅਸਲਾਮ ਅਲੈਕੁਮ।
ਅਲਹਮਦੁਲਿੱਲਾਹ, ਅਲਹਮਦ।